ਸਭ ਤੋਂ ਬੜੀ ਗੱਲ यहाँ पे ਜੋ ਲੇਡੀ ਸਾਡੀ ਜਿਨਕੇ ਬੱਚਾ ਹੋਣੇ ਨੂੰ ਹੁੰਦਾ, ਉਹਨਾਂ ਦਾ ਅਲਟਰਾਸਾਊਂਡ ਉਹਨਾਂ ਨੂੰ ਬਾਹਰ ਕਰਾਉਣ ਜਾਣਾ ਪੈਂਦਾ। ਸਭ ਤੋਂ ਬੜੀ ਸਮੱਸਿਆ यहाँ ਡਾਕਟਰਾਂ ਦੀ ਕਮੀ ਹੈ ਜੀ। ਔਰ ਜਿਹੜੇ ਡਾਕਟਰ यहाँ बैठे हैं, वो दवाई लिਖੂੰਗੇ ਐਸੀ ਜੋ ਸਿਰਫ ਇੱਕ ਹੀ ਦੁਕਾਨ ਪਰ ਮਿਲੇਗੀ। ਸਾਰੇ ਮਨੀ ਮਾਰੇ ਤੇ ਕਹੀਂ ਤੇ ਦਵਾਈ ਨਹੀਂ ਮਿਲਣੀ, ਸਾਰੇ ਚੰਡੀਗੜ੍ਹ ਤੋਂ ਕਹੀਂ ਦਵਾਈ ਨਹੀਂ ਮਿਲਣੀ। ਇਹਨਾਂ ਨੇ ਆਪਣੀ ਦੋ ਤਿੰਨ ਦੁਕਾਨਾਂ ਪਰ ਆਪਣੇ ਕੋਈ ਫੈਕਟਰੀ ਵਾਲੇ हैं, उनके साथ कोई है इनकी बातचीत, उसके मुताबिक वही दवाई लिखनी है। ਜੇ ਬੰਦਾ ਬਾਹਰ ਤੇ ਦਵਾਈ ਲੈ ਕੇ ਆ ਗਿਆ ਤਾਂ ਉਸ ਨੂੰ ਕੋਈ ਵੀ ਉਹ ਦਵਾਈ ਚੱਕ ਕੇ ਬਾਹਰ ਫੇਂਕ ਦਿੰਦਾ, ਨਹੀਂ ਇਹ ਦਵਾਈ ਨਹੀਂ ਚੱਲਣੀ ਹੈ, ਜੇ ਤੁਸੀਂ ਜੇ ਸਾਡੇ ਤੇ ਇਲਾਜ ਕਰਾਉਣਾ ਤਾਂ ਇਹ ਲੈ ਕੇ ਆਓ। ਸਭ ਤੋਂ ਬੜੀ ਗੱਲ, ਜਾਂ ਇੱਕ ਸਰਿੰਜ ਤੱਕ ਨਹੀਂ ਹੁੰਦੀ। ਇੱਕ ਨਾਮ ਕਾ ਹਸਪੀਟਲ ਹੈ। ਇਸ ਇਸ ਹਸਪੀਟਲ ਦਾ ਇਹ ਕਹਿ ਸਕਦੇ ਹਾਂ ਆਪਾਂ, ਇਹ ਇੱਕ ਟ੍ਰੇਨਿੰਗ ਸੈਂਟਰ ਹੈ। ਕੁਝ ਬੱਚੇ यहाँ ਆਉਂਦੇ ਆ ਜਿਹੜੇ ਟ੍ਰੇਨਿੰਗ ਕਰਦੇ ਆ ਔਰ ਡਾਕਟਰ ਤਾਂ यहाँ ਆਉਂਦੇ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਅਨਮਿਊਟ ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਚੰਡੀਗੜ੍ਹ ਦੇ ਸੈਕਟਰ ਤੇਰਾਂ ਦੇ ਸਿਵਲ ਹਸਪੀਟਲ ਦੇ ਬਾਹਰ ਖੜਾ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਸਮੱਸਿਆ ਲੋਕਾਂ ਨੂੰ ਝੇਲਣੀ ਪੈਂਦੀ ਹੈ, ਕਿਉਂਕਿ ਇੱਥੇ ਡਾਕਟਰਾਂ ਨੂੰ ਲੈ ਕੇ ਕਾਫੀ ਜ਼ਿਆਦਾ ਸਮੱਸਿਆ ਜਿਹੜੀ ਹੈਗੀ ਹੈ ਪੇਸ਼ੈਂਟਸ ਨੂੰ ਰਹਿੰਦੀ ਹੈ। ਮੇਰੇ ਨਾਲ ਗੱਲਬਾਤ ਕਰਨੀ ਰਮੇਸ਼ਵਰ ਗਿਰੀ ਜੀ ਹੈ। ਕੀ ਕਹਿਣਾ ਚਾਹੋਗੇ ਸਰ?
ਮਨੀਮਾਰੇ ਹਸਪੀਟਲ ਹੈ, ਸਾਡੇ ਨਾਮ का हॉस्पिटल है जी। यहाँ कोई भी फैसिलिटी नहीं है। यहाँ ना तो डॉक्टर पूरे हैं, ना ही यहाँ स्टाफ पूरा है। ਸਭ ਤੋਂ ਬੜੀ ਗੱਲ यहाँ पे ਜੋ ਲੇਡੀ ਸਾਡੀ ਜਿਨਕੇ ਬੱਚਾ ਹੋਣੇ ਨੂੰ ਹੁੰਦਾ, ਉਹਨਾਂ ਦਾ ਅਲਟਰਾਸਾਊਂਡ ਉਹਨਾਂ ਨੂੰ ਬਾਹਰ ਕਰਾਉਣ ਜਾਣਾ ਪੈਂਦਾ। ਲੇਡੀ ਵਿਚਾਰੀ ਪਤਾ ਨਹੀਂ ਕਿਸ ਤਰ੍ਹਾਂ ਹਸਪਤਾਲ ਤੱਕ ਤਾਂ ਪਹੁੰਚਦੀ ਹੈ, ਕਿਉਂਕਿ ਹਸਪਤਾਲ 'ਚ ਉਹੀ ਬੰਦੇ ਆਉਂਦੇ ਆ ਤਕਰੀਬਨ ਜਿਹੜੇ ਮੀਡੀਅਮ ਕਲਾਸ ਹੈ ਜਾਂ ਬਹੁਤ ਗਰੀਬ ਤਬਕਾ, ਉਹ ਮਨੀਮਾਰੇ ਹਸਪੀਟਲ ਆਉਂਦੇ ਆ। ਉਹਨਾਂ ਨੂੰ यहाँ ਕੋਈ ਵੀ ਫੈਸਿਲਿਟੀ ਨਹੀਂ ਮਿਲਦੀ। ਲੋਕੀ ਇਸ ਗੱਲ ਆਸ ਕਰਕੇ ਆਉਂਦੇ ਆ ਕਿ ਜੋ ਮੋਦੀ ਜੀ ਨੇ ਅੱਜ ਕੱਲ੍ਹ ਇੰਨੇ ਲਾਭ ਦਿਏ ਹੈ, ਉਹ ਮਿਲੂਗੇ, ਲੇਕਿਨ ਮਨੀ ਮਾਰੇ के अंदर जो हॉस्पिटल सेक्टर तेरह, यहाँ तीन वार्ड है, तीन पार्षद है। यहाँ तक इसके ਨਾਲ ਮੌਲੀ ਤੱਕ ਕੇ ਚਾਰ ਚਾਰ ਵਾਰਡ ਲਗਾ ਲਓ, ਚਾਰ ਜਾਂ ਪੰਜ ਵਾਰਡ ਹੋ ਗਏ ਜੇ ਆਪਾਂ ਮੌਲੀ ਔਰ ਮੌਲੀ ਜਗਰਾ ਨੂੰ ਇਕੱਠੇ ਕਰਦੇ ਹਾਂ। ਉਸਕੇ ਇਲਾਵਾ ਪੰਚਕੂਲਾ ਹੀ ਪੈਂਦਾ ਇਸਕੇ ਨਾਲ। ਇੰਨਾ ਏਰੀਆ ਜਾਂ ਦੋ ਲੱਖ के करीब एरिया कवर करते हैं। यहाँ बिल- बिल्कुल भी डॉक्टर, उसके मुताबिक डॉक्टर बिल्कुल यहाँ मौजूद नहीं है। यहाँ टी एन
ਜਿਹੜੇ ਪੇਸ਼ੈਂਟ ਹੈ, ਕਿੱਥੋਂ ਕਿੱਥੋਂ ਪੇਸ਼ੈਂਟ ਜਿਹੜੇ ਹੈਗੇ ਇੱਥੇ ਆਉਂਦੇ ਆ ਇਲਾਜ ਕਰਾਉਣ ਦੇ ਲਈ, ਉਹਦੇ ਬਾਰੇ ਥੋੜਾ ਦੱਸੋਗੇ?
ਮੈਂ ਤੁਹਾਨੂੰ ਉਹੀ ਦੱਸਿਆ ਜੀ, यहाँ ਮਨੀਮਾਰੇ में ਤਿੰਨ ਵਾਰਡ ਹੈ, ਤਿੰਨੇ ਵਾਰਡਾਂ ਕੇ ਮਨੀਮਾਰੇ ਕੇ, ਦੋ ਵਾਰਡ ਮੌਲੀ ਜਗਰਾ ਕੇ, ਮੌਲੀ ਜਗਰਾ ਕੇ ਨਾਲ ਪਿੰਡ ਪੈਂਦੇ ਆ ਆਪਣਾ, यहाँ ਤੱਕ ਕਿ ਪੰਜੌਰ ਤੱਕ ਕੇ ਲੋਕ यहाँ ਆਉਂਦੇ ਆ।
ਭਾਜੀ, ਸਮੱਸਿਆ ਕਿਹੜੀ ਆ ਰਹੀ ਹੈ ਇੱਥੇ ਲੋਕਾਂ ਨੂੰ ਜਿਹੜੀ ਹੈਗੀ ਹੈ, ਉਹਦੇ ਬਾਰੇ ਥੋੜਾ ਦੱਸੋਗੇ? ਕਿਉਂਕਿ ਲਗਾਤਾਰ ਇੱਥੇ ਸੋਸ਼ਲ ਮੀਡੀਆ ਤੇ ਵੀ ਦੇਖਣ ਨੂੰ ਮਿਲਦਾ ਹੈ।
ਸਭ ਤੋਂ ਬੜੀ ਸਮੱਸਿਆ यहाँ ਡਾਕਟਰਾਂ ਦੀ ਕਮੀ ਹੈ ਜੀ। ਔਰ ਜਿਹੜੇ ਡਾਕਟਰ यहाँ बैठे हैं, वो दवाई लिਖੂੰਗੇ ਐਸੀ ਜੋ ਸਿਰਫ ਇੱਕ ਹੀ ਦੁਕਾਨ ਪਰ ਮਿਲੇਗੀ। उनकी कोई साठ गांठ है उस दुकान के पास। ਜੇ ਇੱਕ ਬੰਦਾ ਕੋਈ ਦੂਸਰੀ ਦਵਾਈ ਲੈ ਕੇ ਆ ਜਾਵੇ, ਉਹਨੂੰ ਚੱਕ ਕੇ ਬਾਹਰ ਕੇ ਫੇਂਕ ਦਿੰਦੇ ਆ ਕਿ ਨਹੀਂ, ਇਹ ਦਵਾਈ ਗਲਤ ਹੈ, ਇਹ ਦਵਾਈ ਬਿਲਕੁਲ ਨਹੀਂ ਚੱਲਣੀ। ਜਿਹੜੀ ਇਹਨਾਂ ਨੇ ਲਿਖੀ ਹੈ, ਲਿਖਣੇ ਕੇ ਬਾਅਦ ਇਹ ਕਹੋਗੇ ਕਿ ਸਾਨੂੰ ਉਹ ਦਵਾਈ ਦਿਖਾ ਕੇ ਜਾਓ।
ਕੈਮਿਸਟ ਕੀ ਦੁਕਾਨ ਵੀ ਉਰੇ ਸੀਗੀ, ਕੈਮਿਸਟ ਦੀ ਦੁਕਾਨ ਉਹ ਵੀ ਬੰਦ ਹੋ ਚੁੱਕੀ ਹੈ ਜੀ।
ਕੈਮਿਸਟ की दुकान उसी करके बंद हो गई जी। ये दवाई वो लिख देते जो उस कमिस्ट के पास होनी नहीं, वो मिलनी की दो दुकानां पाते है ਜਿਹੜੀ ਦਵਾਈ ਮਿਲਣੀ ਹੈ। ਸਾਰੇ ਮਨੀ ਮਾਜਰੇ ਤੇ ਕਹੀਂ ਤੇ ਦਵਾਈ ਨਹੀਂ ਮਿਲਣੀ, ਸਾਰੇ ਚੰਡੀਗੜ੍ਹ ਤੋਂ ਕਹੀਂ ਦਵਾਈ ਨਹੀਂ ਮਿਲਣੀ। ਇਹਨਾਂ ਨੇ ਆਪਣੀ ਦੋ ਤਿੰਨ ਦੁਕਾਨਾਂ ਪਰ ਆਪਣੇ ਕੋਈ ਫੈਕਟਰੀ ਵਾਲੇ हैं, उनके साथ कोई है इनकी बातचीत, उसके मुताबिक वही दवाई लिखनी है। ਜੇ ਬੰਦਾ ਬਾਹਰ ਤੇ ਦਵਾਈ ਲੈ ਕੇ ਆ ਗਿਆ ਤਾਂ ਉਸ ਨੂੰ ਕੋਈ ਵੀ ਉਹ ਦਵਾਈ ਚੱਕ ਕੇ ਬਾਹਰ ਫੇਂਕ ਦਿੰਦਾ, ਨਹੀਂ ਇਹ ਦਵਾਈ ਨਹੀਂ ਚੱਲਣੀ ਹੈ, ਜੇ ਤੁਸੀਂ ਜੇ ਸਾਡੇ ਤੇ ਇਲਾਜ ਕਰਾਉਣਾ ਤਾਂ ਇਹ ਲੈ ਕੇ ਆਓ। ਸਭ ਤੋਂ ਬੜੀ ਗੱਲ, ਜਾਂ ਇੱਕ ਸਰਿੰਜ ਤੱਕ ਨਹੀਂ ਹੁੰਦੀ। ਸਭ ਤੋਂ ਜ਼ਿਆਦਾ ਰਾਤੀ ਕੋਈ ਐਕਸੀਡੈਂਟ ਹੋ ਜਾਵੇ, ਕੁਝ ਵੀ ਹੋ ਜਾਵੇ, ਚੋਟ ਲੱਗ ਜਾਵੇ ਜਾਂ ਕੋਈ ਅਟੈਂਡ ਕਰਨੇ ਵਾਲਾ ਨਹੀਂ ਹੁੰਦਾ। ਇਹਨਾਂ ਨੂੰ ਜਾਂ ਤਾਂ ਬੱਤੀ ਸੈਕਟਰ ਜਾਂ ਛੇ ਸੈਕਟਰ ਕਹੀਂ ਯਾਰ ਰੱਖੇ ਨਹੀਂ ਆਂਦਾ। ਇੱਕ ਨਾਮ ਕਾ ਹਸਪੀਟਲ ਹੈ। ਇਸ ਇਸ ਹਸਪੀਟਲ ਦਾ ਇਹ ਕਹਿ ਸਕਦੇ ਹਾਂ ਆਪਾਂ, ਇਹ ਇੱਕ ਟ੍ਰੇਨਿੰਗ ਸੈਂਟਰ ਹੈ। ਕੁਝ ਬੱਚੇ यहाँ ਆਉਂਦੇ ਆ ਜਿਹੜੇ ਟ੍ਰੇਨਿੰਗ ਕਰਦੇ ਆ ਔਰ ਡਾਕਟਰ ਤਾਂ यहाँ ਆਉਂਦੇ ਨਹੀਂ। ਸਭ ਤੋਂ ਖਿਲਵਾੜ ਜਿਹੜਾ ਹੋ
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਕਿਆ ਮੰਗ ਕਰੀਏ? ਪ੍ਰਸ਼ਾਸਨ ਨੂੰ ਬਹੁਤ ਵਾਰ ਮੰਗ ਕਰ ਚੁੱਕੇ ਹਾਂ ਜੀ, ਡਾਇਰੈਕਟਰ ਨੂੰ ਬਹੁਤ ਵਾਰ ਮਿਲ ਕੇ ਆ ਚੁੱਕੇ ਹਾਂ। ਕੰਟੀਨ यहाँ ਨਹੀਂ ਹੈ, ਲੋਕਾਂ ਨੂੰ ਬਾਹਰ ਸਮਾਨ ਲੈਣ ਜਾਣਾ ਪੈਂਦਾ। ਕੈਮਿਸਟ की ਦੁਕਾਨ यहाँ ਨਹੀਂ ਹੈ। ਅਲਟਰਾਸਾਊਂਡ ਜੋ ਕਿ ਬਹੁਤ ਜ਼ਰੂਰੀ ਹੈ, ਉਹ यहाँ ਨਹੀਂ ਹੈ। ਹੋਰ ਬਹੁਤ ਐਸੇ ਟੈਸਟ ਹੈ ਜੋ यहाँ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ ਅੱਖ, ਨੱਕ, ਕੰਨ, ਈਐਨਟੀ ਦਾ ਡਾਕਟਰ ਹੀ ਨਹੀਂ ਹੈ ਜੀ, ਡਾਕਟਰ ਹੀ ਮੌਜੂਦ ਨਹੀਂ ਹੈ। ਜਿਹੜਾ ਡਾਕਟਰ ਆਉਂਦੇ ਆ, ਜੇ ਕੋਈ ਆਇਆ, ਕੋਈ ਇੱਕ ਦਿਨ ਆਊਗਾ, ਕੁਝ ਕੋਈ ਸੋਮਵਾਰ ਆਏਗਾ, ਕੋਈ ਮੰਗਲਵਾਰ ਆਏਗਾ, ਉਸਕੇ ਪਾਸ ਰਸ਼ ਇੰਨਾ ਹੋ ਜਾਏਗਾ, ਲੋਕਾਂ ਨੂੰ ਸੰਭਾਲ ਹੀ ਨਹੀਂ, ਮਤਲਬ ਡਾਕਟਰ ਨੂੰ ਨਹੀਂ ਸੰਭਾਲ ਪਾਉਂਦਾ। ਮਨੀ ਮਾਜਰੇ ਹਸਪੀਟਲ ਕੇ ਤਾਂ ਇੱਕ ਨਾਮ का ਹਸਪੀਟਲ ਰਹਿ ਗਿਆ, ਜਾਂ ਕੋਈ ਵੀ बीस साल के अंदर इस इस हॉस्पिटल की कोई भी सुध लेने वाला नहीं है।